ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ Mann Bathinde aala। ਪੰਜਾਬੀਓ, ਕਿੱਧਰ ਗਈਆਂ ਸਾਡੀਆਂ ਅਣਖਾਂ, ਸਾਡੀਆਂ ਸ਼ਰਮਾਂ? ਅਸੀਂ ਆਪਣੀ ਧੀ ਦੇ ਸਿਰ ਤੋਂ ਚੁੰਨੀ ਨਹੀਂ ਸੀ ਸਰਕਣ ਦਿੰਦੇ ਯਾਰ, ਅਸੀਂ ਕਿੱਧਰ ਨੂੰ ਤੁਰ ਪਏ? ਇੱਥੋਂ ਤੱਕ ਕਿ ਹੌਲੀ ਹੌਲੀ ਇੱਥੋਂ ਤੱਕ ਆ ਗਏ ਕਿ ਅੱਜ ਬਾਈ ਲੱਖੇ ਸਿਧਾਣੇ ਦੀ ਇੱਕ ਵੀਡੀਓ ਆਈ ਆ, ਜਿਹਦੇ ਵਿੱਚ ਉਹਨੇ ਕਿਹਾ ਵੀ ਸਾਡੇ ਪੰਜਾਬੀ ਕਿੱਧਰ ਨੂੰ ਜਾ ਰਹੇ ਆ, ਸਾਡੀਆਂ ਅਣਖਾਂ ਸ਼ਰਮਾਂ ਮਰ ਚੁੱਕੀਆਂ ਨੇ। ਹੁਣ ਵਿਆਹਾਂ ਦਾ ਸੀਜ਼ਨ ਹੈ ਮੂਹਰੇ, ਵਿਆਹ ਦੇ ਵਿੱਚ ਇੱਕ ਰਸਮ ਹੋਰ ਜੋੜੀ ਗਈ ਆ ਜਿਹਨੂੰ ਕਹਿੰਦੇ ਆ ਮਹਿੰਦੀ। ਮਹਿੰਦੀ ਤੇ ਅ, ਅਸੀਂ ਕਈ ਤਾਂ ਘਰਾਂ ਦੇ ਵਿੱਚ ਬੁਲਾ ਲੈਂਦੇ ਆ ਭਈਏ ਲੋਕ, ਘਰਾਂ ਦੇ ਵਿੱਚ ਬੁਲਾ ਕੇ ਸਾਡੀ ਧੀ ਭੈਣ ਛੋਟੇ ਕੱਪੜੇ ਪਾ ਕੇ, ਕਈ ਤਾਂ ਜਿਵੇਂ ਆਪਾਂ ਮੁੰਡੇ ਸ਼ਾਰਟ ਕੱਛੇ ਪਾਉਣੇ ਆ ਇਹ ਪਾ ਕੇ, ਕਈ ਲੋਅਰਾਂ ਟੀ-ਸ਼ਰਟਾਂ ਪਾ ਕੇ ਕਹਿੰਦੇ ਅ, ਭਈਏ ਦੇ ਸਾਹਮਣੇ ਬੈਠ ਜਾਂਦੀ ਤੇ ਭਈਆ ਮਹਿੰਦੀ ਲਾਈ ਜਾਂਦਾ, ਠੀਕ ਆ, ਲੱਤਾਂ ਤੇ ਇੱਥੋਂ ਤੱਕ ਗੋਡਿਆਂ ਤੱਕ ਮਾਤਾਂ ਪੱਟਾਂ ਤੱਕ ਇਹ ਮਹਿੰਦੀ ਲਾਈ ਜਾਂਦੀ ਹੈ ਤੇ ਉੱਥੋਂ ਤੱਕ ਭਈਆ ਸ਼ਰੇਆਮ ਹੱਥ ਲਾਈ ਜਾਂਦਾ। ਤੇ ਅਸੀਂ ਸਾਡੇ ਹੋਰ ਜਾਂ ਕੁੜੀ ਦੀਆਂ ਭੈਣਾਂ ਜਾਂ ਹੋਰ ਬ- ਬੱਚੇ ਜਾਂ ਹੋਰ ਕੋਈ ਵੀ ਪਰਿਵਾਰ ਦਾ ਮੈਂਬਰ ਸਾਹਮਣੇ ਖੜਾ ਵੀਡੀਓ ਬਣਾ ਰਿਹਾ ਹੁੰਦਾ ਵੀ ਸਾਡੀ ਦੀਦੀ ਦੇ ਮਹਿੰਦੀ ਲੱਗ ਰਹੀ ਹੈ। ਇੱਥੋਂ ਤੱਕ ਕਿ ਕਈ ਤਾਂ ਅਮ, ਜਦੋਂ ਮਹਿੰਦੀ ਲਵਾਉਂਦੇ ਆ ਵਿਆਹ ਵਾਲੀ ਕੁੜੀ ਦੇ, ਭਈਏ ਅ, ਭਈਏ ਲੋਕ ਇਹ ਜ਼ਿਆਦਾ ਕੰਮ ਕਰਦੇ ਆ ਮਹਿੰਦੀ ਲਾਉਣ ਦਾ, ਤੇ ਉਹਨਾਂ ਕੋਲੇ ਕੱਲਿਆਂ ਕੋਲੇ ਆਪਣੀ ਧੀ ਭੈਣ ਨੂੰ ਉਤਾਰੇ ਆਉਂਦੇ ਆ ਮਹਿੰਦੀ ਲਵਾਉਣ ਵਾਸਤੇ। ਚਲੋ ਨਾਲ ਕੋਈ ਇੱਕ ਅੱਧੀ ਕੁੜੀ ਚਿੜੀ ਹੋਰ ਹੁੰਦੀ ਆ, ਤਾਰਿਆਂ ਦੇ ਉੱਤੇ ਛੋਟੇ ਕੱਪੜੇ ਪਾਏ ਹੁੰਦੇ ਆ ਤੇ ਉਹਨਾਂ ਦਾ ਕਮਰਾ ਹੁੰਦਾ ਤੇ ਉੱਥੇ ਉਹ ਉਹ ਮਹਿੰਦੀ ਲਾਈ ਜਾਂਦੇ ਤੇ ਸਾਡੇ ਸਾਡੀ ਧੀ ਭੈਣ ਦੇ ਨਾਲੇ ਹੱਥ ਲਾਈ ਜਾਂਦੇ ਆ, ਲੱਤਾਂ ਤੇ ਬਾਹਾਂ ਤੇ ਸਾਰੇ ਕਿਤੇ। ਕਿੱਧਰ ਨੂੰ ਚੱਲ ਪਏ ਯਾਰ ਅਸੀਂ? ਮਹਿੰਦੀ ਅਸੀਂ ਘਰਾਂ ਦੇ ਵਿੱਚ ਸਾਡੇ ਧੀਆਂ ਭੈਣਾਂ ਆਪਸ ਵਿੱਚ ਦੀ ਲਾ ਦਿੰਦੀਆਂ ਸੀਗੀਆਂ ਤੇ ਹੁਣ ਅਸੀਂ ਸ਼ਰਮਾਂ ਸੰਗਾਂ ਬਿਲਕੁਲ ਖਤਮ ਕਰਦੇ। ਭਈਏ ਲੋਕ ਇੱਥੇ ਕਾਬਜ ਹੋ ਗਏ ਤੇ ਕਾਬਜ ਹੋ ਰਹੇ ਨੇ ਤੇ ਕਾਬਜ ਹੋਣਗੇ ਹੀ। ਜਿਹੜੇ ਮਰਜ਼ੀ ਤੁਸੀਂ ਸਿਸਟਮ 'ਚ ਦੇਖ ਲਓ। ਆ ਹੁਣ ਮੋਹਾਲੀ ਦੇਖੋ, ਭਈਆਂ ਨੇ ਦੋ ਬੱਚਿਆਂ ਦਾ ਇੱਕ ਦੀ ਤਾਂ ਮੌਤ ਹੋ ਗਈ, ਦੂਜਾ ਹਲੇ ਵਿਚਾਰਾ ਹਸਪਤਾਲ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਇੱਥੋਂ ਕਿਰਚ ਮਾਰੀ, ਇੱਥੋਂ ਕੱਢਤੀ ਤੇ ਦੂਜੇ ਦਾ ਗਲਾ ਵੱਢਤਾ ਸੀਗਾ ਜਿਹਦੀ ਮੌਤ ਹੋ ਗਈ। ਰੋਜ਼ ਵਾਰਦਾਤਾਂ ਕਰ ਰਹੇ ਆ। ਕੰਟਰੋਲ ਕੰਟਰੋਲ, ਮੁੜ ਕੇ ਪਛਤਾਵਾਂਗੇ। ਭਈਆਂ ਨੂੰ ਅਸੀਂ ਬਹੁਤ ਜ਼ਿਆਦਾ ਚਮਲਾ ਲਿਆ। ਸਭ ਤੋਂ ਪਹਿਲਾਂ ਭਈਏ ਲੋਕ ਆਏ ਸੀ ਜਲੰਧਰ ਏਰੀਏ ਦੇ ਵਿੱਚ। ਅੱਜ ਵੀ ਜਲੰਧਰ ਏਰੀਏ ਦੇ ਵਿੱਚ ਜਾ ਕੇ ਦੇਖ ਲਓ, ਘਰਾਂ ਨੂੰ ਜਿੰਦੇ ਲੱਗੇ, ਵੱਡੀਆਂ ਵੱਡੀਆਂ ਕਰੋੜ ਕਰੋੜ ਦੀਆਂ ਕੋਠੀਆਂ ਪਾਈਆਂ ਨੇ ਤੇ ਘਰਾਂ ਨੂੰ ਜਿੰਦੇ ਨੇ। ਜੇ ਕਿਸੇ ਦੇ ਜਿੰਦਾ ਨਹੀਂ ਲੱਗਿਆ ਤਾਂ ਉਹਦੇ ਘਰੇ ਭਈਆ ਰਹਿੰਦਾ, ਭਈਆ ਮਾਲਕ ਆ ਸਾਰੀ ਕੋਠੀ ਦਾ, ਭਈਆ ਮਾਲਕ ਆ ਅੰਦਰ ਖੜੇ ਸੰਦਾਂ ਦਾ, ਜਿੰਨੇ ਟਰੈਕਟਰ ਕਾਰਾਂ ਖੜੀਆਂ ਨੇ, ਠੀਕ ਹੈ। ਇੰਨੇ ਅਸੀਂ ਇਹ ਲੋਕ ਚਮਲਾ ਲਏ ਯਾਰ ਤੇ ਇਹ ਸਾਡੇ ਸਿਰ ਤੇ ਬੈਠ ਗਏ। ਜੇ ਅਸੀਂ ਹੁਣ ਨਾ ਸੰਭਲੇ ਤਾਂ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੈ। ਅੱਜ ਹੀ ਤੁਸੀਂ ਕਿਤੇ ਦੇਖ ਲਓ, ਸਾਡੇ ਇੱਥੇ ਰਾਮਪੁਰੇ ਕਿਸੇ ਇੱਕ ਭਈਏ ਨੂੰ ਓਏ ਤੱਕ ਕਹਿ ਕੇ ਦੇਖ ਲਓ, ਦਸਾਂ ਮਿੰਟਾਂ ਬਾਅਦ ਜੇ ਨਾ ਪੰਜਾਹ ਭਈਏ ਖੜੇ ਹੋਏ ਤਾਂ ਮੈਨੂੰ ਕਹਿ ਦਿਓ। ਮੈਂ ਆਪਦੇ ਅੱਖੀਂ ਇਹ ਚੀਜ਼ਾਂ ਦੇਖੀਆਂ। ਇਹਨਾਂ ਦਾ ਇੰਨਾ ਇੱਕ ਹੈ, ਇਹਨਾਂ ਨੂੰ ਪਤਾ ਪੰਜਾਬੀਆਂ ਨੂੰ ਵੱਤ ਕਿਵੇਂ ਕਰਨਾ ਸੀ, ਇੱਥੇ ਕਾਬਜ ਕਿਵੇਂ ਹੋਣਾ। ਇੱਥੋਂ ਤੱਕ ਯਾਰ ਅਸੀਂ ਸਰਪੰਚ ਬਣਾਤੇ, ਕਿੰਨੇ ਪਿੰਡਾਂ ਦੇ ਸਰਪੰਚ ਬਣੇ, ਇੱਥੋਂ ਤੱਕ ਕਿ ਇੱਕ ਪਿੰਡ ਦਾ ਨੰਬਰਦਾਰ ਵੀ ਬਣਾਤਾ ਭਈਏ ਨੂੰ।
ਯਾਰ ਤੁਸੀਂ ਆਹ ਲੱਖੇ ਸਿਧਾਣੇ ਦੀ ਇਸ ਗੱਲ ਨਾਲ ਕਿੰਨੇ ਕੁ ਸਹਿਮਤ ਹੋ, ਮਹਿੰਦੀ ਵਾਲੀ ਗੱਲ ਦੇ ਨਾਲ, ਵੀ ਭਈਆ ਪੱਟਾਂ ਦੇ ਹੱਥ ਲਾਈ ਜਾਂਦਾ ਸਾਡੀ ਇੱਜ਼ਤ ਦੇ, ਸਾਡੀ ਭੈਣ ਦੇ, ਸਾਡੀ ਧੀ ਦੇ? ਕਿੱਧਰ ਨੂੰ ਤੁਰ ਪਏ ਅਸੀਂ? ਅਸੀਂ ਤਾਂ ਸਿਰ ਤੋਂ ਚੁੰਨੀ ਨਹੀਂ ਸੀ ਲਹਿਣ ਦਿੰਦੇ, ਸਾਡੀ ਧੀ ਭੈਣ ਤਾਂ ਅੱਖ ਨਹੀਂ ਸੀ ਜਗਦੀ ਆਪਦੇ ਦਾਦੇ ਸਾਹਮਣੇ, ਪਿਓ ਸਾਹਮਣੇ। ਤੇ ਹੁਣ ਸਾਡੇ ਹੌਲੀ ਹੌਲੀ ਅਸੀਂ ਲੋਅਰਾਂ ਟੀ ਸ਼ਰਟਾਂ ਪਾਉਣ ਲੱਗ ਗਏ। ਹੌਲੀ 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 ਘਰਾਂ ਦੇ ਵਿੱਚ ਜੇ ਮੇ- ਕੋਈ ਮੇਰੇ ਵਰਗਾ ਰੋਕਦਾ ਤਾਂ ਦਾਦੀ, ਮਾਂ ਉਹਦੀ ਜਾਂ ਕੋਈ ਹੋਰ ਕਹਿੰਦਾ, ਕੋਈ ਨਾ ਪੁੱਤ, ਰਿਵਾਜ ਆ ਇਹ ਤਾਂ, ਕੋਈ ਗੱਲ ਨਹੀਂ ਪੁੱਤ, ਸਾਰੇ ਹੀ ਪਾਈ ਫਿਰਦੇ ਨੇ। ਚਲੋ ਉਹ ਤਾਂ ਕਿਤੇ ਨਾ ਕਿਤੇ ਠੀਕ ਆ, ਉਹ ਉੱਥੋਂ ਤੱਕ ਤਾਂ ਹੌਲੀ, ਮੇਰਾ ਕਹਿਣ ਦਾ ਮਤਲਬ ਹੌਲੀ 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 ਅੱਜ ਅਸੀਂ ਬਿਲਕੁਲ ਸ਼ਾਰਟ, ਇੱਥੋਂ ਤੱਕ ਕਿ ਜਿਵੇਂ ਬਾਈ ਲੱਖੇ ਅੱਗੇ ਵੀ ਦੱਸਦਾ ਹੁੰਦਾ, ਅੱਜ ਵੀ ਦੱਸਿਆ, ਉਹਦੇ ਕੋਲ ਇੱਕ ਕੇਸ ਆਇਆ ਮੁੰਡਾ ਕੁੜੀ ਦਾ, ਕੁੜੀ ਬਾਹਰ ਸੀਗੀ ਫੋਰਨ ਦੇ ਵਿੱਚ ਤੇ ਮੁੰਡੇ ਨਾਲ ਉਹਦੀ ਕੋਈ ਗੱਲਬਾਤ, ਲੜਾਈ ਝਗੜਾ ਹੋ ਗਿਆ, ਉਹਨੇ ਮੁੰਡਾ ਪੁਲਿਸ ਨੂੰ ਫੜਾਤਾ। ਤੇ ਮੁੰਡਾ ਇੱਥੇ ਆਇਆ, ਉਹ ਕਹਿੰਦਾ ਜੀ ਮੇਰੇ ਘਰ ਵਾਲੀ ਆ, ਉਹਨੇ ਰੀਲਾਂ ਬਾਈ ਨੂੰ ਦਿਖਾਈਆਂ, ਉਹ ਕਹਿੰਦਾ ਮੇਰੇ ਫੋਨ 'ਚ ਭੇਜ, ਉਹਨੇ ਭੇਜੀ। ਉਹਨੇ ਕੁੜੀ ਦੇ ਪਿਓ ਨੂੰ ਬੁਲਾਇਆ, ਉਹਨੂੰ ਅਮ, ਦੱਸਿਆ ਵੀ ਭਾਈ ਕੀ ਗੱਲ। ਉਹ ਕਹਿੰਦਾ ਵੀ ਮੁੰਡਾ ਬਹੁਤ ਮਾੜਾ ਲੜਦਾ ਝਗੜਦਾ, ਕੁੜੀ ਨੂੰ ਕੁੱਟਮਾਰ ਕਰਦਾ, ਤਾਂ ਕਰਕੇ ਕੁੜੀ ਨੇ ਬਾਈ ਨਾਈਨ ਵਨ ਵਨ ਤੇ, ਕੋਈ ਕੈਨੇਡਾ 'ਚ ਨੰਬਰ ਹੈ ਪੁਲਿਸ ਦਾ ਇਹ, ਉਹ ਤੇ ਕਾਲ ਕਰਕੇ ਮੁੰਡਾ ਚੁਕਾਤਾ। ਤੇ ਲੱਖਾ ਕਹਿੰਦਾ ਬਾਈ ਤੁਹਾਡੀ ਕੁੜੀ ਰੀਲਾਂ ਬਣਾਉਂਦੀ ਆ, ਕਹਿੰਦਾ ਮੈਂ ਦੇਖੀਆਂ, ਆਹ ਦੇਖੋ, ਕਹਿੰਦਾ ਕੱਲੀ ਨਿੱਕਰ ਪਾਈ ਹੋਈ ਆ। ਉਹ ਕਹਿੰਦਾ, ਉਹਦਾ ਪਿਓ ਕਹਿੰਦਾ ਫੇਰ ਕੀ ਹੋ ਗਿਆ? ਕਹਿੰਦਾ ਸਾਰੀ ਦੁਨੀਆ ਹੀ ਬਣਾਈ ਜਾਂਦੀ ਆ। ਲੈ ਅਸੀਂ ਯਾਰ ਐਂ ਇਸ ਚੀਜ਼ ਨੂੰ ਲੈ ਕੇ ਹੌਲੀ ਹੌਲੀ ਸਾਰੀ ਦੁਨੀਆ ਹੀ ਪਾਈ ਫਿਰਦੇ, ਸਾਰੀ ਦੁਨੀਆ ਹੀ ਆਹ ਕਰੀ ਜਾਂਦੀ ਆ। ਤੇ ਅੱਜ ਇੱਥੋਂ ਤੱਕ ਆ ਕੇ ਦੇਖੋ, ਭਈਆਂ ਕੋਲੇ ਅਸੀਂ ਬੰਦ ਕਮਰੇ 'ਚ ਇਕੱਲੀ ਕੁੜੀ ਨੂੰ ਛੱਡ ਆਉਂਦੇ ਆ, ਆਪ ਅਸੀਂ ਵਿਆਹ 'ਚ ਬਿਜੀ ਹੁੰਦੇ ਆ ਯਾਰ। ਇੱਥੋਂ ਤੱਕ ਕਿ ਘਰਾਂ 'ਚ ਬੁਲਾ ਕੇ ਭਈਆ ਮਹਿੰਦੀਆਂ ਲਵਾਈਆਂ ਜਾਂਦੀਆਂ ਨੇ ਤੇ ਅਸੀਂ ਮੂਹਰੇ ਸਾਹਮਣੇ ਵੀਡੀਓ ਬਣਾਈ ਜਾਂਦੇ ਆ ਵੀ ਦੀਦੀ ਮਹਿੰਦੀ ਲਵਾਈ ਜਾਂਦੀ ਆ, ਦੀਦੀ ਦੇ ਉਹ ਲੱਤਾਂ ਤੇ, ਬਾਹਾਂ ਤੇ, ਪੱਟਾਂ ਤੇ ਭਈਆ ਹੱਥ ਲਾਈ ਜਾਂਦਾ। ਤੇ ਉਹਨਾਂ ਦੀ ਭਈਆਂ ਦੀ ਮਾਨਸ ਕੀ ਜਾਤ ਸਭੇ ਇੱਕ ਪਹਿਚਾਣ, ਅਸੀਂ ਕਹਿ ਤਾਂ ਦਿੰਦੇ ਹਾਂ, ਪਰ ਉਹਨਾਂ ਦੀ ਕਦੇ ਸੋਚ ਦੇਖਿਓ, ਉਹਨਾਂ ਦੀ ਆਪ ਦੀ ਆਪਸ ਵਿੱਚ ਦੀ ਬੋਲੀ ਬੋਲਦੇ ਜਿਹੜੇ ਬੰਦੇ ਸਮਝਦੇ, ਦੇਖਿਓ ਕੀ ਆਪਣੇ ਬਾਰੇ ਸੋਚਦੇ ਆ। ਸਾਨੂੰ ਯਾਰ ਉਹ ਕਤਲ ਕਰਨ ਤੱਕ ਤੁਰ ਪਏ, ਸਾਡੀਆਂ ਇੱਜ਼ਤਾਂ ਨੂੰ ਤੁਰ ਪਏ। ਜੇ ਅਸੀਂ ਹੁਣ ਨਹੀਂ ਬੋਲਾਂਗੇ ਫੇਰ ਕਦੋਂ ਬੋਲਾਂਗੇ? ਘਰਾਂ ਦੇ ਵਿੱਚ ਐ- ਐ- ਕਈ ਤਕੜੇ ਘਰਾਂ ਨੇ ਭਈਏ ਇੰਨੇ ਚਮਲਾ ਛੱਡੇ ਆ, ਸਾਰਾ ਕੁਝ ਉਹਨਾਂ ਦੇ ਹੱਥ 'ਚ ਹੈ, ਰਸੋਈ ਵੀ ਉਹਨਾਂ ਦੇ ਹੱਥ 'ਚ ਹੈ, ਉਹਨਾਂ ਦੀਆਂ ਚਾਬੀਆਂ ਵੀ ਉਹਨਾਂ ਦੇ ਹੱਥ 'ਚ, ਉਹਨਾਂ ਦੀ ਖੇਤੀ ਵੀ ਉਹਨਾਂ ਨੇ ਸਾਂਭੀ ਹੋਈ ਆ। ਹਲੇ ਕਿਤੇ ਨਾ ਕਿਤੇ ਤਾਂ ਆਪਾਂ ਮਾਨਸਾ ਬਠਿੰਡੇ ਵਾਲੇ ਇਸ ਗੱਲ ਤੋਂ ਵਧੀਆ ਪਿੱਛੇ ਆ, ਜਿਹੜੇ ਜ਼ਿਆਦਾ ਐਡਵਾਂਸ ਜ਼ਿਲ੍ਹੇ ਉੱਥੇ ਤਾਂ ਭਈਆਂ ਦੇ ਹੱਥ ਕਬੀਲਦਾਰੀਆਂ ਨੇ ਮੇਰੇ ਵੀਰੋ, ਸੰਭਲ ਜੋ। ਠੀਕ ਆ, ਵਿੱਚ ਲੋਕ ਕਹਿੰਦੇ ਜੀ ਭਈਆਂ ਬਿਨਾਂ ਪੰਜਾਬ ਨਹੀਂ ਚੱਲਣਾ, ਆਹ ਨਹੀਂ ਹੋਣਾ, ਬਹੁ ਨਹੀਂ ਹੋਣਾ। ਯਾਰ ਵੀਹ ਸਾਲ ਪਿੱਛੇ ਜਾਓ, ਕਿੰਨੇ ਕੁ ਭਈਏ, ਹੌਲੀ ਹੌਲੀ ਜਦੋਂ ਜਿਵੇਂ ਜਿਵੇਂ ਅਸੀਂ ਝੋਨਾ ਲਾਉਣਾ ਸ਼ੁਰੂ ਕੀਤਾ ਉਵੇਂ ਉਵੇਂ ਭਈਏ ਆਉਣ ਆਉਣੇ ਸ਼ੁਰੂ ਹੋਏ। ਜਦੋਂ ਆਪਾਂ ਬਚਪਨ ਦੇ ਵਿੱਚ ਸੀ, ਆਪਾਂ ਕਦੇ ਕਦੇ ਭਈਏ ਦੇਖਦੇ ਵੀ ਝੋਨਾ ਲਾਉਣ ਆ ਗਏ, ਤੇ ਆਮ ਆਮ ਤਾਂ ਭਈਏ ਇੱਥੇ ਹੁੰਦੇ ਹੀ ਨਹੀਂ ਸੀ।
ਹਾਂ, ਸਾਡੇ ਇੱਕ ਰਿਸ਼ਤੇਦਾਰੀ ਦੇ ਵਿੱਚ ਹੈ, ਸੌਖੇ ਬੰਦੇ ਆ, ਉਹਨਾਂ ਨੇ ਭਈਆ ਰੱਖਿਆ ਹੋਇਆ। ਉਸੇ ਭਈਏ ਨੇ ਉਹਨਾਂ ਨੇ ਰੋਟੀ ਪਕਾਉਣੀ, ਉਸੇ ਭਈਏ ਕੋਲੇ ਘਰ ਦੀ ਕਬੀਲਦਾਰੀ, ਉਸੇ ਕੋਲੇ ਚਾਬੀਆਂ, ਉਸੇ ਨੇ ਸੰਦ ਦੇਣਾ ਲੈਣਾ, ਬਾਹੁਣਾ ਜਾਣਾ, ਸਾਰਾ ਕੁਛ ਉਹਦੇ ਹੱਥ 'ਚ ਆ ਯਾਰ। ਲੈ ਮੈਂ ਤਾਂ ਐਸੇ ਕਰੂੰਗੀ, ਮੈਂ ਤਾਂ ਤੁਮਨੇ ਸਾਈਕਲ ਦੇਤੀ ਨਹੀਂ, ਐਂ ਬੋਲਦਾ ਉਹ।
ਘਿਓ ਨੀ ਪਾਉਂਦਾ ਕਿਸੇ ਨੂੰ ਆਪਦੇ।
ਹਾਂ, ਰਸੋਈ ਉਹਦੇ ਕੋਲ ਸਾਂਭੀ ਹੋਈ ਆ, ਉਹਦੀ ਮਰਜ਼ੀ ਆ ਘਿਓ ਕਿਹਨੂੰ ਪਾਉਣਾ ਕਿਹਨੂੰ ਨਹੀਂ ਪਾਉਣਾ, ਹਨਾ। ਪਿੱਛੇ ਮੇਰੇ ਘਰ ਵਾਲੀ ਦੱਸ ਰਹੀ ਹੈ। ਹੋਰ ਹੋਰ ਦੱਸ ਕੀ?
ਜੇ ਕਹਿ ਦਈਏ ਵੀ ਘਿਓ ਆਹ ਦੁੱਧ ਵਧਾਉਂਦਾ ਹੁੰਦਾ ਨੀ ਲਾਉਂਦਾ, ਵੀ ਜੇ ਕਹਿ ਦਈਏ ਵੀ ਹੋਰ ਪਾ ਦੇ ਬਸ, ਕਹੂਗਾ ਇੰਨਾ ਹੀ ਪਾਉਣਾ ਗਾ।
ਹੂੰ ਉਹਦੀ ਮਰਜ਼ੀ ਆ ਕਿਹਨੂੰ ਕਿੰਨਾ ਦੁੱਧ ਦੇਣਾ, ਕੀ ਸਿਸਟਮ ਆ ਯਾਰ। ਇੰਨੇ ਕੁ ਅਸੀਂ ਭਈਏ ਸਿਰ ਤੇ ਬਿਠਾ ਲਏ ਯਾਰ। ਪੰਜਾਬੀਓ, ਯਾਦ ਕਰੋ ਆਪਣੀਆਂ ਅਣਖਾਂ, ਸ਼ਰਮਾਂ, ਗੈਰਤ, ਠੀਕ ਹੈ। ਭਈਏ ਅੱਜ ਸਾਨੂੰ ਗਲਾਂ ਨੂੰ ਪੈ ਗਏ, ਸਾਡੇ ਬੱਚਿਆਂ ਨੂੰ ਮਾਰਨ ਪੈ ਗਏ। ਆਉਣ ਵਾਲੇ ਸਮੇਂ 'ਚ ਤਾਂ ਬਹੁਤ ਬੁਰਾ ਹਾਲ ਹੋਊਗਾ। ਤੁਸੀਂ ਦੇਖੋ ਯਾਰ, ਕਿਤੇ ਕਿਸੇ ਰੇਹੜੀ ਲਾਉਣ ਵਾਲੇ ਨੂੰ ਆਪਦੇ ਸ਼ਹਿਰ 'ਚ ਕੁਛ ਕਹਿ ਕੇ ਦੇਖੋ, ਉਹਨੂੰ ਕਹੀਂ ਯਾਰ ਤੂੰ ਇੱਥੇ ਰੇਹੜੀ ਨਾ ਲਾ, ਇੰਨੀ ਗੱਲ ਕਹਿ ਕੇ ਦੇਖੋ, ਜੇ ਨਾ ਦਸ ਵੀਹ ਭਈਏ ਇਕੱਠੇ ਹੋ ਕੇ ਆ ਗਏ ਤਾਂ ਮੈਨੂੰ ਮਾਨ ਨਾ ਕਿਹੋ। ਇੰਨਾ ਇਹ ਅੱਜ ਦੀ ਘੜੀ ਚਾਂਬਲ ਚੁੱਕੇ ਆ। ਤੇ ਆਹ ਜਿਹੜੀ ਗੱਲ ਆ ਬਾਈ ਬਣੇ, ਕਮੈਂਟ ਕਰਕੇ ਦੱਸਿਓ ਲੱਖੇ ਸਿਧਾਣੇ ਦੀ ਇਸ ਗੱਲ ਨਾਲ ਤੁਸੀਂ ਕਿੰਨੇ ਕੁ ਸਹਿਮਤ ਹੋ ਵੀ ਮਹਿੰਦੀ ਦੀ ਰਸਮ ਤੇ ਸਾਡੀਆਂ ਧੀਆਂ ਭੈਣਾਂ ਮੂਹਰੇ ਬਹਿ ਜਾਂਦੀਆਂ ਭਈਏ ਦੇ ਤੇ ਉਹ ਲੱਤਾਂ ਤੇ ਹੱਥ ਲਾਈ ਜਾਂਦਾ, ਤੇ ਕੀ ਇਹ ਸਿਸਟਮ ਸਾਡੀਆਂ ਕਿੱਧਰ ਹੋ ਗਈਆਂ ਅੱਖਾਂ ਸ਼ਰਮਾਂ, ਅਸੀਂ ਮੂਹਰੇ ਵੀਡੀਓ ਬਣਾਈ ਜਾਂਦੇ ਹਾਂ। ਇਹਦੇ ਨਾਲ ਤੁਸੀਂ ਕੀ ਸਹਿਮਤ ਹੋ, ਸਹਿ ਕਿੰਨੇ ਕੁ ਸਹਿਮਤ ਹੋ, ਜ਼ਰੂਰ ਕਮੈਂਟ ਕਰਿਓ ਤੇ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਰਹਿਣ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।